ਜਿਹੜੇ ਤੁਹਾਡੇ ਦੋਸਤ ਸਵੇਰੇ 12-12 ਵਜੇ ਤੱਕ ਉੱਠਦੇ ਨਹੀਂ, ਆਹ ਭਸਮਾਂ ਪਾ ਕੇ, ਦੇਸੀ ਜੜੀ ਬੂਟੀਆਂ ਪਾ ਕੇ ਆਹ ਬਣਾਤੀ ਦੇਸੀ ਦਵਾਈ। ਬਾਈ, ਕਿੰਨੇ ਕੁ ਦਿਨਾਂ 'ਚ ਠੀਕ ਕਰ ਦੂ ਜਮਾ ਇਹ 9 ਵਾਰ 9 ਬੰਦੇ ਨੂੰ?
ਇਹ ਆਯੁਰਵੈਦਿਕ ਮੈਡੀਸਨ ਹੈ, ਇਹ ਘੱਟੋ ਘੱਟ 15 ਤੋਂ 20 ਦਿਨ ਦਾ ਸਮਾਂ ਲੈਂਦੀ ਹੈ ਆਪਦਾ ਕੰਮ ਕਰਨ ਲਈ।
ਜਿਹੜੇ ਬਾਹਲੀ ਕਮਜ਼ੋਰੀ ਜੀ ਫੀਲ ਕਰਦੇ ਨੇ, ਬਣਾ ਦੂਗਾ ਇਹ ਪੂਰੇ ਵਧੀਆ?
ਮੈਂ ਕਹਿੰਦਾ ਜੀ ਪੂਰਾ ਜੀ ਪੂਰਾ।
ਆਹ ਕੀ ਚੀਜ਼ ਆ ਗਈ?
ਇਹ ਸਾਲਮ ਮਿਸ਼ਰੀ ਹੈ ਜੀ। ਇਸ ਕੁਆਲਿਟੀ ਦੀ ਸਾਲਮ ਮਿਸ਼ਰੀ ਤੁਹਾਨੂੰ ਕਿਸੇ ਕੋਲ ਦੇਖਣ ਨੂੰ ਵੀ ਨਹੀਂ ਮਿਲਣੀ ਜੀ, ਵੇਚਣ ਨੂੰ ਤਾਂ ਬਹੁਤ ਦੂਰ ਦੀ ਗੱਲ ਹੈ ਜੀ।
ਆਹ ਕੇਸਰ ਆ ਗਿਆ।
ਇਹ ਕਸ਼ਮੀਰੀ ਕੇਸਰ ਹੈ ਜੀ, ਉਂਝ 800 ਰੁਪਏ ਦਾ ਗ੍ਰਾਮ ਹੈ, ਪਰ ਆਪਾਂ ਵੀਡੀਓ ਵਾਲਿਆਂ ਵਾਸਤੇ ਸਭ ਲਈ 400 ਰੁਪਏ ਦਾ ਗ੍ਰਾਮ ਕਰਤਾ ਜੀ।
ਇਸ ਤੋਂ ਇਲਾਵਾ ਇੱਧਰ ਦੇਖੋ ਬਾਈ ਹੋਰਾਂ ਨੇ ਸਾਰੇ ਤਰ੍ਹਾਂ ਦੀਆਂ ਜੜੀ ਬੂਟੀਆਂ, ਜਿਵੇਂ ਆਹ ਪੰਜੀਰੀ ਚ ਪਾਉਣ ਵਾਲਾ ਸਮਾਨ ਆ ਗਿਆ ਹੈ ਬਾਈ, ਪੰਜੀਰੀ ਚ ਪਾਉਣ ਵਾਲੀ ਕੁੱਲ ਕੁੱਲ ਆਈਟਮ ਮਿਲ ਜੂਗੀ?
ਕੁੱਲ ਆਈਟਮ ਮਿਲ ਜੂ ਜੀ। ਪਿਓਰ ਗਾਂ ਦਾ ਦੇਸੀ ਘਿਓ ਵੀ ਮਿਲ ਜੂਗਾ।
ਲਓ ਜੀ, ਜਿਹੜੇ ਤੁਹਾਡੇ ਦੋਸਤ ਬਾਹਲੀ ਕਮਜ਼ੋਰ ਨੇ, ਤੁਰਿਆ ਫਿਰਿਆ ਨਹੀਂ ਜਾਂਦਾ, ਸਾਰਾ ਦਿਨ ਮਰੂ ਮਰੂ ਕਰੀ ਜਾਂਦੇ ਆ, ਦੇਸੀ ਜੜੀ ਬੂਟੀਆਂ, ਦੇਸੀ ਭਸਮਾਂ ਜੇ ਉਹਨਾਂ ਨੇ ਵੀ ਲੈਣੀਆਂ ਨੇ ਜਾਂ ਫਿਰ ਦਵਾਈ ਬਣਾਉਣ ਦੀ ਵਿਧੀ ਜਾਣਨੀ ਆ, ਤਾਂ ਬਰਨਾਲੇ ਪਿਆਰਾ ਲਾਲ ਸੇਰੋ ਵਾਲਿਆਂ ਦੇ ਆ ਜਾਓ। ਫਰਵਾਹੀ ਬਾਜ਼ਾਰ ਚ ਦੁਕਾਨ ਬਈ ਆਪਣੀ?
ਫਰਵਾਹੀ ਬਾਜ਼ਾਰ ਬਰਨਾਲਾ, ਪਿਆਰਾ ਲਾਲ ਸੰਜੀਵ ਕੁਮਾਰ।
ਬਹੁਤ ਪੁਰਾਣੀ ਦੁਕਾਨ ਆ, ਕੋਈ ਅੱਜ ਦੀ ਦੁਕਾਨ ਨਹੀਂ ਹੈਗੀ। ਬਾਕੀ ਸਕਰੀਨ ਤੇ ਨੰਬਰ ਚੱਲ ਰਿਹਾ, ਆਨਲਾਈਨ ਭੇਜ ਦੋਗੇ?
ਜਿੱਥੇ ਕਹੋ ਉੱਥੇ ਭੇਜ ਦਿਆਂਗੇ, ਬਾਹਰ ਵੀ ਭੇਜ ਦਿਆਂਗੇ।
ਜਿਹੜੀਆਂ ਆਯੁਰਵੈਦਿਕ ਦਵਾਈਆਂ ਨੇ, ਸਭ ਨੂੰ ਥੋਕ ਰੇਟ ਤੇ?
ਹਰ ਬੰਦੇ ਲਈ ਥੋਕ ਰੇਟ ਤੇ, ਚਾਹੇ 100 ਰੁਪਏ ਦੀ ਚੀਜ਼ ਲੈ ਜਾਓ, ਚਾਹੇ ਲੱਖ ਰੁਪਏ ਦੀ ਚੀਜ਼ ਲੈ ਜਾਓ।
ਚਲੋ ਜੀ, ਕਰ ਦਿਓ ਵੀਡੀਓ ਸ਼ੇਅਰ। ਫਰਵਾਹੀ ਬਾਜ਼ਾਰ ਬਰਨਾਲਾ, ਧੰਨਵਾਦ ਜੀ।